ਤੇ ਮੇਰਾ ਸੁਪਨਾ ਸੀ ਕਿ ਮੈਂ ਪਟਿਆਲੇ ਦੀ ਫਾਊਂਟੇਨ ਹਾਊਸ ਬਣਾਵਾਂ। ਜਿਹੜਾ ਇਹਦਾ ਇੰਟੀਰੀਅਰ ਹੈ ਤੇ ਐਕਸਟੀਰੀਅਰ ਹੈ, ਦੋਨੋਂ ਰਾਇਲ ਕਲਾਸੀਕਲ ਬਣਾਏ ਆ।
ਜੀ ਜੀ,
ਇਹ ਮੇਰਾ ਕਲਾਇੰਟ ਦਾ ਸੁਪਨਾ ਤਾਂ ਹੁੰਦਾ ਹੀ ਹੁੰਦਾ, ਘਰ ਬਣਾਉਣਾ ਮੇਰਾ ਖੁਦ ਦਾ ਵੀ ਸੁਪਨਾ ਹੁੰਦਾ। ਤੇ ਮੇਰਾ ਸੁਪਨਾ ਸੀ ਕਿ ਮੈਂ ਪਟਿਆਲੇ ਦੀ ਫਾਊਂਟੇਨ ਹਾਊਸ ਬਣਾਵਾਂ।
ਠੀਕ ਹੈ ਜੀ।
ਇਹ ਤੁਹਾਡਾ ਲੌਬੀ ਆ ਗਈ, ਜਿਹਦੇ ਵਿੱਚ ਤੁਸੀਂ ਦੇਖੋਗੇ ਡਬਲ ਹਾਈਟ ਸਾਰੀ ਓਪਨ ਹੈ, ਠੀਕ ਹੈ।
ਜੀ ਠੀਕ ਹੈ ਜੀ, ਡਬਲ ਹਾਈਟ ਤੇ ਓਪਨ ਹੈ।
ਇਹਦੇ ਵਿੱਚ ਵੀ ਬੜਾ ਬਰੀਕ ਡਿਜ਼ਾਈਨ ਦਿੱਤਾ ਪਿਆ ਹੈ। ਅਗਰ ਡੇ ਟਾਈਮ ਇੱਥੇ ਕੋਈ ਮਤਲਬ ਇੰਨੀ ਰੋਸ਼ਨੀ ਰਹੇਗੀ ਸੂਰਜ ਢਲਣ ਤੱਕ ਕਿ ਤੁਹਾਨੂੰ ਚਾਰੋਂ ਪਾਸੇ ਹੀ ਲਾਈਟਿੰਗ, ਗ੍ਰੀਨਰੀ ਸਭ ਦਿਖੇਗਾ। ਸਾਰੇ ਘਰ ਦੇ ਸਰਾਊਂਡਿੰਗ ਦੇ ਵਿੱਚ ਪਲਾਂਟਸ ਹੀ ਪਲਾਂਟਸ ਰੱਖੇ ਹੋਏ ਹੈ ਤੇ ਬਿਲਕੁਲ ਨੇਚਰ ਨਾਲ ਜੁੜੇ।
ਠੀਕ ਹੈ ਜੀ, ਠੀਕ ਹੈ ਜੀ।
ਸੇਮ ਇਸ ਰੂਮ ਦੇ ਵਿੱਚ ਵੀ ਪਿੱਛੇ ਦੇਖੋ, ਬਾਹਰ ਤੁਹਾਨੂੰ ਵੀ ਗ੍ਰੀਨਰੀ ਦਿਖੇਗੀ ਜਿਵੇਂ ਬਾਕੀ ਸਾਰੇ 'ਚ ਦਿਖ ਰਹੀ ਹੈ। ਸਰ, ਇਹਨਾਂ ਨੂੰ ਤੇ ਰਾਇਲ ਟੱਚ ਚਾਹੀਦਾ ਸੀਗਾ। ਜੇ ਤੁਸੀਂ ਦੇਖ ਵੀ ਰਹੇ ਹੋਗੇ, ਤੁਹਾਨੂੰ ਸਾਰਾ ਜਿਹੜਾ ਹੈਗਾ ਰਾਇਲ ਟੱਚ ਇਹਦੇ ਵਿੱਚ ਮਿਲੇਗਾ।
ਜੀ ਬਿਲਕੁਲ
ਕਲਾਸਿਸ ਉਹ ਐਮ ਡੀ ਐਫ ਵਰਕ ਦੇ ਵਿੱਚ ਵਾਲਪੇਪਰ ਲਗਾਇਆ ਹੋਇਆ ਤੇ ਉਹਦੇ ਵਿੱਚ ਡੁੱਕੋ ਪੇਂਟ ਕੀਤਾ ਹੋਇਆ ਉਹਦੇ ਉੱਪਰ।
ਜੀ। ਚੀਜ਼ ਮੈਂ ਹੋਰ ਵੀ ਦੇਖ ਰਿਹਾ, ਕਿਤੇ ਵੀ ਸ਼ੋਰਾ ਸਲਾਬ, ਮਤਲਬ ਇਹ ਵੀ ਆਪਣੇ ਕੋਈ ਦਿੱਕਤ ਨਹੀਂ ਹੈਗੀ ਪ੍ਰੋਜੈਕਟ
ਨਹੀਂ ਸਰ, ਇਹਦੇ ਵਿੱਚ ਇਹ ਹੈ ਕਿ ਇੱਕ ਤਾਂ ਅਸੀਂ ਵੈਸੇ ਬ੍ਰਿਕਸ ਵੀ ਅੱਛੀ ਯੂਜ਼ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਵਾਟਰ ਪ੍ਰੂਫਿੰਗ ਦਾ ਵੀ ਕਰਦੇ ਹਾਂ, ਡਾਕਟਰ ਫਿਕਸਿਟ ਦਾ।
ਜੀ। ਕਿੰਨਾ ਸਮਾਂ ਲੱਗਿਆ ਜੀ ਘਰ ਨੂੰ ਰੈਡੀ ਕਰਨ ਤੇ ਆਪਾਂ ਨੂੰ?
ਸਰ, ਲਗਭਗ ਲਗਭਗ ਨੂੰ ਸਵਾ ਸਾਲ ਲੱਗੇ। ਜਦੋਂ ਘਰ ਬਣਾਉਂਦੇ ਹਾਂ, ਅਸੀਂ ਕਲਾਇੰਟ ਦਾ ਘਰ ਨਹੀਂ ਬਣਾਉਂਦੇ, ਅਸੀਂ ਆਪਣਾ ਖੁਦ ਸਮਝ ਕੇ ਘਰ ਬਣਾਉਂਦੇ ਹਾਂ। ਜਦੋਂ ਅਸੀਂ ਕੰਮ ਕਰਦੇ ਹਾਂ, ਨਕਸ਼ੇ ਤੋਂ ਲੈ ਕੇ ਇੰਟੀਰੀਅਰ ਤੋਂ ਐਂਡ ਤੱਕ ਅਸੀਂ ਇੱਕ ਇੱਕ ਇੰਚ ਨੂੰ ਯੂਜ਼ ਕਰਦੇ ਹਾਂ, ਯੂਟਿਲਾਈਜ਼ ਕਰਦੇ ਹਾਂ ਕਿ ਘਰ ਦੀ ਬਿਊਟੀਫਿਕੇਸ਼ਨ ਕਿਤੇ ਖਰਾਬ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਪਟਿਆਲੇ ਦਾ ਪਹਿਲਾ ਫਾਊਂਟੇਨ ਹਾਊਸ ਲੈ ਕੇ ਆਏ ਆ, ਜਿਹੜਾ ਕਿ ਬਹੁਤ ਸੋਹਣਾ ਬਣਿਆ ਤੇ ਜਿਨ੍ਹਾਂ ਨੇ ਬਣਾਇਆ ਉਹ ਆਪਣੇ ਨਾਲ ਨੇ, ਉਹਨਾਂ ਤੋਂ ਜਾਣਾਂਗੇ ਕੀ ਡਿਮੈਂਸ਼ਨ ਨੇ, ਕਿੰਨੇ ਸਾਈਜ਼ ਦਾ ਪਲਾਟ ਹੈ ਤੇ ਕਿੰਨੇ ਏਰੀਆ 'ਚ ਕਵਰ ਕੀਤਾ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣਾ ਨਾਮ ਤੇ ਫਰਮ ਦਾ ਨਾਮ ਦੱਸ ਦਿਓ ਸਭ ਤੋਂ ਪਹਿਲਾਂ।
ਮੇਰਾ ਨਾਮ ਦਮਨਜੋਤ ਸਿੰਘ, ਮੇਰੀ ਫਰਮ ਦਾ ਨਾਮ ਡ੍ਰੀਮ ਹਾਊਸ ਬਿਲਡਰਸ ਹੈ ਤੇ ਅਸੀਂ ਪਟਿਆਲੇ ਦੇ ਸੌ ਕਿਲੋਮੀਟਰ ਦੀ ਰੇਂਜ ਦੇ ਵਿੱਚ ਸਾਰਾ ਕੰਮ ਕਰਦੇ ਹਾਂ।
ਜੀ।
ਜਿਹੜਾ ਇਹ ਮੇਰਾ ਕਲਾਇੰਟ ਦਾ ਸੁਪਨਾ ਤਾਂ ਹੁੰਦਾ ਹੀ ਹੁੰਦਾ, ਘਰ ਬਣਾਉਣਾ ਮੇਰਾ ਖੁਦ ਦਾ ਵੀ ਸੁਪਨਾ ਹੁੰਦਾ। ਤੇ ਮੇਰਾ ਸੁਪਨਾ ਸੀ ਕਿ ਮੈਂ ਪਟਿਆਲੇ ਦੀ ਫਾਊਂਟੇਨ ਹਾਊਸ ਬਣਾਵਾਂ।
ਠੀਕ ਹੈ ਜੀ।
ਜਿਹੜਾ ਇਹਦਾ ਇੰਟੀਰੀਅਰ ਹੈ ਤੇ ਐਕਸਟੀਰੀਅਰ ਹੈ, ਦੋਨੋਂ ਰਾਇਲ ਕਲਾਸੀਕਲ ਬਣਾਏ ਹੈ।
ਜੀ ਜੀ
ਤੇ ਜਦੋਂ ਤੁਸੀਂ ਇਹਦਾ ਹੋਮ ਟੂਰ ਕਰੋਗੇ, ਦੇਖਣਾ ਇਹਦਾ ਕਲਾਸੀਕਲ ਇੰਟੀਰੀਅਰ। ਇਸ ਫਾਊਂਟੇਨ ਹਾਊਸ ਦੇ ਵਿੱਚ ਜਿਹੜਾ ਕਵਰਡ ਏਰੀਆ ਇਹ ਹੈਗਾ ਪੈਂਹਠ ਸੌ ਫੁੱਟ ਤੇ ਪਟਿਆਲੇ ਵਿੱਚ ਅਰਬਨ ਅਸਟੇਟ 'ਚ ਲੋਕੇਟਡ ਹੈ ਇਹ ਤੇ ਪੰਜਾਹ ਬਾਏ ਨੱਬੇ ਦੀ ਡਿਮੈਂਸ਼ਨ ਹੈ।
ਠੀਕ ਹੈ ਜੀ। ਜੀ ਜੀ
ਤੇ ਇਸ ਤੋਂ ਬਾਅਦ ਤੁਹਾਨੂੰ ਕਰਾਨੇ ਦਾ ਹੋਮ ਟੂਰ।
ਜੀ। ਸਰ, ਸਭ ਤੋਂ ਪਹਿਲਾਂ ਜੇ ਗੱਲ ਕਰੀਏ ਫਾਊਂਟੇਨ ਬਾਰੇ ਗੱਲ ਕਰੀਏ, ਉੱਪਰੋਂ ਵੀ ਪਾਣੀ ਡਿੱਗ ਰਿਹਾ ਤੇ ਆਪਾਂ ਗਰਾਊਂਡ ਤੇ ਤਾਂ ਆਮ ਦੇਖਦੇ ਹੀ ਆ ਵੀ ਆਪਣੇ ਲੱਗੇ ਹੁੰਦੇ ਨੇ।
ਹਾਂਜੀ ਜੀ ਸਰ, ਜੀ ਜੀ ਸਰ।
ਇਹਦਾ ਆਈਡੀਆ ਕਲਾਇੰਟ ਦਾ ਸੀ ਕਿ ਤੁਸੀਂ ਫਿਰ?
ਨਹੀਂ ਸਰ, ਇਹ ਜਿਹੜਾ ਮੇਰਾ ਆਈਡੀਆ ਮੈਂ ਖੁਦ ਦੇ ਦਿੱਤੇ ਹੋਏ ਆ। ਅਸੀਂ ਕੰਮ ਦੋ ਤਰੀਕੇ ਨਾਲ ਹੁੰਦਾ, ਜਾਂ ਤਾਂ ਕਲਾਇੰਟ ਨੇ ਆਪਣਾ ਆਰਕੀਟੈਕਟ ਦਿੱਤਾ, ਅਸੀਂ ਉਵੇਂ ਕਰਤਾ, ਤੇ ਜਾਂ ਫਿਰ ਉਹਨੇ ਮੇਰਾ ਕੰਮ ਦੇਖਿਆ ਹੁੰਦਾ, ਉਹ ਕਹਿੰਦੇ ਜਿਹੜਾ ਕੰਮ ਦੇਖਿਆ ਦੇ ਨਾਲ ਤਾਂ ਤੁਸੀਂ ਕਰ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਮੋਸਟਲੀ ਕਲਾਇੰਟ ਇਹੀ ਹੁੰਦੇ ਆ ਕਿ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਯੂਜ਼ ਟੂ ਕੰਮ ਕਰਨ ਦੇ, ਤਾਂ ਅਸੀਂ ਉਸ ਤਰੀਕੇ ਨਾਲ ਕੰਮ ਕਰ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ
ਤੇ ਸਰ ਡਿਜ਼ਾਈਨ ਜੇ ਗੱਲ ਕਰੀਏ?
ਹਾਂਜੀ, ਇਹ ਡਿਜ਼ਾਈਨ ਵੀ ਐਕਚੁਅਲੀ ਆਰਕੀਟੈਕਟ ਦੇ ਨਾਲ ਬੈਠ ਕੇ ਅਸੀਂ ਖੁਦ ਹੀ ਹੀ ਮੈਂ ਕਰਵਾਉਣਾ। ਆਪਣੇ ਜਿਹੜੇ ਪਲਾਨ ਉਹ ਵੀ ਮੈਂ ਖੁਦ ਕਰਦਾ।
ਠੀਕ ਹੈ ਜੀ।
ਆਰਕੀਟੈਕਟ ਵੀ ਕਲਾਇੰਟ ਦੇ ਨਹੀਂ ਹੁੰਦੇ, ਜਿਹੜੇ ਮੇਰੇ ਪਰਸਨਲ ਵੀ ਆ। ਅਗਰ ਕਲਾਇੰਟ ਦੇ ਹੋਣਾ ਚਾਹੁੰਦੇ ਹੋ, ਕਲਾਇੰਟ ਵੀ ਦੇ ਦਿੰਦੇ ਆ। ਅਗਰ ਕਲਾਇੰਟ ਨੇ ਨਹੀਂ ਵੀ ਰੱਖਣਾ, ਤਾਂ ਸਾਡੇ ਆਪਣੇ ਪਰਸਨਲ ਆਰਕੀਟੈਕਟ ਹੁੰਦੇ ਜਿਹਨੂੰ ਅਸੀਂ ਕਰਵਾ ਦਿੰਦੇ।
ਠੀਕ ਹੈ ਜੀ। ਮਤਲਬ ਇਹ ਡਿਜ਼ਾਈਨ ਹੈ ਕਿਹੜਾ ਜੀ, ਇਹ ਗੱਲ ਕਰੀਏ?
ਇਹ ਰਾਇਲ ਕਲਾਸੀਕਲ ਹੈ।
ਰਾਇਲ ਕਲਾਸਿਕ।
ਈਵਨ ਕਿ ਕਈ ਕੀ ਕਰਦੇ, ਸਿਰਫ ਜਿਹੜਾ ਐਕਸਟੀਰੀਅਰ ਜਿਹੜੀ ਐਲੀਵੇਸ਼ਨ ਹੈ ਉਹ ਤੁਹਾਨੂੰ ਕਲਾਸੀਕਲ ਦੇ ਦਿੰਦੇ ਆ, ਅੰਦਰ ਫਿਰ ਮੋਡੂਲਰ ਆ ਜਾਂਦਾ। ਤੁਹਾਨੂੰ ਅੰਦਰ ਵੀ ਜਾ ਕੇ ਟੱਚ ਪਤਾ ਲੱਗੇਗਾ, ਰਾਇਲ ਟੱਚ ਹੈ ਪੂਰਾ।
ਠੀਕ ਹੈ ਜੀ।
ਹਾਂਜੀ
ਸਭ ਤੋਂ ਵੱਡੀ ਗੱਲ ਵੀ ਐਨਵਾਇਰਮੈਂਟ ਨਾਲ ਬਹੁਤ ਟੱਚ ਕੀਤਾ ਵੀ ਚਾਰੇ ਪਾਸੇ ਬਾਉਂਡਰੀ ਤੇ ਜੀ।
ਸਰ। ਸਰ, ਇਸ ਘਰ ਦੇ ਵਿੱਚ ਤੁਸੀਂ ਘਰ ਦੇ ਕਿਸੇ ਵੀ ਸਪੇਸ 'ਤੇ ਖੜੇ ਹੋ ਜਾਓ, ਤੁਸੀਂ ਨੇਚਰ ਨਾਲ ਇਨ ਟੱਚ ਰਹੋਗੇ। ਪੂਰੀ ਦੀ ਪੂਰੀ ਰੋਸ਼ਨੀ ਹੈ ਚਾਰੋਂ ਪਾਸੋਂ, ਹਰ ਪਾਸੋਂ ਦਾ ਵੇ ਹੈ, ਗ੍ਰੀਨਰੀ ਹਰ ਪਾਸੇ ਤੁਹਾਨੂੰ ਮਿਲੇਗੀ, ਵੈਂਟੀਲੇਸ਼ਨ ਸਭ ਪਾਸੇ ਮਿਲੇਗੀ, ਠੀਕ ਹੈ।
ਠੀਕ ਹੈ। ਠੀਕ ਹੈ ਜੀ।
ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਹਰੋਂ ਬਹੁਤ ਸੋਹਣਾ ਜਿਹੜਾ ਘਰ ਬਣਿਆ ਹੋਇਆ ਤੇ ਇਧਰ ਵੈਸੇ ਆਪਾਂ ਓਪਨ 'ਚ ਵੀ ਬੈਠ ਸਕਦੇ ਹਾਂ, ਜਿਹੜਾ ਲਾਅਨ ਏਰੀਆ ਆ ਗਿਆ। ਇੱਕ ਸਿਟਿੰਗ ਇੱਧਰ ਵੀ ਦਿੱਤੀ ਹੋਈ ਹੈ ਜੀ।
ਹਾਂ, ਇਹ ਇੱਧਰ ਮਾਰਨਿੰਗ ਚਾਹ, ਜਿਵੇਂ ਅਗਰ ਇੱਧਰ ਬਾਰਿਸ਼ ਪੈ ਰਹੀ ਹੈ, ਇੱਥੇ ਬੈਠਣਾ, ਤੁਸੀਂ ਇੱਥੇ ਬੈਠ ਸਕਦੇ ਹੋ।
ਠੀਕ ਹੈ, ਠੀਕ ਹੈ ਜੀ।
ਅਦਰਵਾਈਜ਼ ਲਾਨ ਤੇ ਸੀਟਿੰਗ ਆਪਣੀ ਹੈ ਹੀ ਹੈ।
ਦੋ ਤੋਂ ਦੋ ਗੱਡੀਆਂ ਦੀ ਇੱਥੇ ਪਾਰਕਿੰਗ ਮਿਲ ਜਾਂਦੀ ਹੈ।
ਜੀ, ਦੋ ਗੱਡੇ ਇੱਥੇ ਪਾਰਕਿੰਗ ਹੈ
ਠੀਕ ਹੈ ਜੀ। ਸਰ, ਇੱਕ ਚੀਜ਼ ਮੈਂ ਬਹੁਤ ਦੇਖਦਾ, ਜਿਵੇਂ ਨਵੇਂ ਤੋਂ ਨਵੇਂ ਘਰ ਦਿਖਾਉਣੇ ਨਾ, ਹਰ ਕੋਠੀ ਦੇ ਮੇਨ ਐਂਟਰੀ ਤੇ ਲਾਉਣ ਬਹੁਤ ਵਧੀਆ ਬਣਿਆ ਹੁੰਦਾ, ਪਰ ਆਪਾਂ ਸਾਰੀਆਂ ਸਾਈਡਾਂ ਤੇ ਵੀ ਪ੍ਰੋਪਰ ਵਰਕ ਕੀਤਾ ਹੋਇਆ।
ਜੀ। ਸਰ, ਜਦੋਂ ਅਸੀਂ ਕੰਮ ਕਰਦੇ ਹਾਂ, ਨਕਸ਼ੇ ਤੋਂ ਲੈ ਕੇ ਇੰਟੀਰੀਅਰ ਤੋਂ ਐਂਡ ਤੱਕ ਅਸੀਂ ਇੱਕ ਇੱਕ ਇੰਚ ਨੂੰ ਯੂਜ਼ ਕਰਦੇ ਹਾਂ, ਯੂਟਿਲਾਈਜ਼ ਕਰਦੇ ਹਾਂ ਕਿ ਘਰ ਦੀ ਬਿਊਟੀਫਿਕੇਸ਼ਨ ਕਿਤੇ ਖਰਾਬ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ,
ਤੁਸੀਂ ਦੇਖ ਲਓ, ਸਾਈਡ ਵਾਲੀ ਦੇ ਵੀ ਤੁਹਾਨੂੰ ਪੂਰੀ ਟਾਇਲ ਵਰਕ ਮਿਲੇਗਾ, ਉੱਪਰ ਏਸੀਪੀ ਵਰਕ ਕੀਤਾ ਹੋਇਆ, ਨੀਚੇ ਸਾਰਾ ਟੈਕਸਚਰ ਕੀਤਾ ਹੋਇਆ।
ਠੀਕ ਹੈ ਜੀ, ਜੀ
ਇਹਨਾਂ ਦੀ ਐਂਟਰੀ ਇੱਧਰੋਂ ਵੀ ਹੈ।
ਠੀਕ ਹੈ ਜੀ,
ਅਗਰ ਉਹ ਮੇਨ ਐਂਟਰੀ ਆਪਣੀ ਘਰ ਦੇ ਉੱਧਰ ਹੈ, ਅਗਰ ਤੁਸੀਂ ਸਾਈਡ ਐਂਟਰੀ ਕਰਨੀ ਹੈ ਤਾਂ ਇਸ ਤੋਂ ਵੀ ਦਿੱਤੀ ਵੀ ਹੈ।
ਠੀਕ ਹੈ ਜੀ। ਤੇ
ਇਹਦੇ ਵਿੱਚ ਵੀ ਸਾਰੀ ਗ੍ਰੀਨਰੀ ਦਿੱਤੀ ਹੋਈ ਹੈ ਜਿਹੜੀ ਤੁਹਾਨੂੰ ਅੰਦਰੋਂ ਦਿਖਦੀ ਹੈ।
ਬਿਲਕੁਲ ਜੀ, ਮਤਲਬ ਪੂਰੀ ਕੋਠੀ ਦੇ ਰਾਉਂਡ ਆਪਾਂ ਲਾ ਲਈਏ ਤਾਂ ਸਾਰੇ ਦੇ ਵਿੱਚ ਗ੍ਰੀਨਰੀ ਦੇ ਆਪਾਂ ਵਰਕ ਕੀਤਾ ਹੋਇਆ ਹੈ।
ਹਾਂ, ਸਾਰੀ ਅਰਾਊਂਡ ਪਲਾਂਟੇਸ਼ਨ ਕੀਤੀ ਹੋਈ ਹੈ।
ਠੀਕ ਹੈ, ਆਜੋ ਵੀ ਦੋਸਤੋ, ਅੰਦਰ ਐਂਟਰ ਕਰਦੇ ਹਾਂ, ਸਾਰਾ ਹਾਊਸ ਟੂਰ ਦਿਖਾਵਾਂਗੇ। ਵੀਡੀਓ ਸ਼ੇਅਰ ਕਰੀ ਚੱਲਿਓ ਤੇ ਜਿਨ੍ਹਾਂ ਨੇ ਪ੍ਰੀਮੀਅਮ ਐਲੀਟ ਕਲਾਸ ਦੇ ਵਿੱਚ ਕੰਮ ਕਰਾਉਣਾ ਨਾ, ਵੀ ਸਾਡਾ ਘਰ ਕੰਮ ਦਾ ਬੋਲਣਾ ਚਾਹੀਦਾ ਹੈਗਾ, ਤਾਂ ਇੱਕ ਵਾਰ ਵੀਰ ਹੋਰਾਂ ਨੂੰ ਯਾਦ ਜ਼ਰੂਰ ਕਰਿਓ। ਨੰਬਰ ਮੈਂ ਸਕਰੀਨ ਤੇ ਪਾਇਆ।
ਜੀ ਸਰ, ਜੇ ਆਪਣੇ ਘਰ ਬਣਾਉਣ ਦਾ ਇੱਕ ਹੋਰ ਵੀ ਤਰੀਕਾ, ਅਸੀਂ ਜਦੋਂ ਘਰ ਬਣਾਉਂਦੇ ਹਾਂ, ਅਸੀਂ ਕਲਾਇੰਟ ਦਾ ਘਰ ਨਹੀਂ ਬਣਾਉਂਦੇ, ਅਸੀਂ ਆਪਣਾ ਖੁਦ ਸਮਝ ਕੇ ਘਰ ਬਣਾਉਂਦੇ ਹਾਂ।
ਠੀਕ ਹੈ ਜੀ,
ਹਾਂ, ਅਗਰ ਕਲਾਇੰਟ ਨੂੰ ਅਗਰ ਕੋਈ ਮਤਲਬ ਲੱਗ ਰਹੀ ਹੈ ਨਾ ਕੋਈ ਦਿੱਕਤ, ਅਸੀਂ ਉਵੇਂ ਖੜਦੇ ਹਾਂ ਜਿਵੇਂ ਮੈਂ ਖੁਦ ਦਾ ਘਰ ਬਣਾ ਰਿਹਾ ਹਾਂ। ਤੇ ਤੁਸੀਂ ਮੇਰੇ ਬਾਕੀ ਕਲਾਇੰਟ ਕੋਲ ਵੀ ਵਿਜ਼ਿਟ ਕਰਕੇ ਆਏ ਹੋ, ਤੁਸੀਂ ਦੇਖਿਆ ਹੋਊਗਾ, ਹਰ ਕਲਾਇੰਟ ਨੇ ਇਹੀ ਕਿਹਾ ਕਿ ਜੀ ਇਹਨਾਂ ਤੋਂ ਬਾਅਦ ਸਾਨੂੰ ਕੋਈ ਟੈਨਸ਼ਨ ਹੀ ਨਹੀਂ ਹੈ।
ਬਿਲਕੁਲ ਜੀ। ਮੈਂ ਜਿਹੜੇ ਤੁਹਾਡੇ ਰਾਹ ਕੰਮ ਚੱਲ ਰਿਹਾ ਹਜੇ, ਉਹਨਾਂ ਦੇ ਵਿੱਚ ਵੀ ਸਫਾਈ ਦਾ ਪਤਾ ਲੱਗਦਾ ਵੀ ਬਾਕੀ ਇੱਕ ਇੱਕ ਚੀਜ਼ ਤੇ ਕੰਮ ਕਰਦੇ ਆ।
ਜੀ ਸਰ, ਜੀ ਸਰ,
ਸਰ, ਹੁਣ ਮੇਨ ਡੋਰ ਤੋਂ ਸ਼ੁਰੂ ਕਰ ਲਈ
ਜੀ ਸਰ। ਕਲਾਸਿਕ ਇਹਦੇ ਵਿੱਚ ਸਾਗਵਾਨ ਲੱਕੜ ਲਾਈ ਹੋਈ ਹੈ। ਇਹਦੇ ਸਾਰੇ ਜੀ ਘਰ ਯੂਜ਼ ਕੀਤੇ ਹੋਏ ਸਾਗਵਾਨ।
ਜੀ।
ਜਿਹੜੇ ਤੁਹਾਡੇ ਵਿੰਡੋਜ਼ ਨੇ ਉਹ ਲਿੱਤੇ ਐਲੂਮੀਨੀਅਮ ਸਲਾਈਡਰ, ਜਿਹੜੇ ਡੋਰ ਨੇ ਉਹ ਤੁਹਾਡੇ ਹੈਗੇ ਸਾਗਵਾਨ ਦੇ, ਜਿਹਦੇ ਉੱਤੇ ਆਪਾਂ ਪੀਯੂ ਪਾਲਿਸ਼ ਕੀਤੀ ਹੋਈ ਹੈ।
ਠੀਕ ਹੈ ਜੀ, ਠੀਕ ਹੈ ਜੀ, ਜੀ।
ਆਓ ਸਰ, ਦੇਖੀਏ।
ਤੇ ਆਜੋ ਸਰ। ਲਓ ਵੀ ਦੋਸਤੋ, ਇੰਟੀਰੀਅਰ ਤੁਸੀਂ ਦੇਖ ਕੇ ਆਪ ਕਹਿਣਾ ਵੀ ਬਾਕੀ ਜਿਹੜਾ ਘਰ ਦਾ ਕੰਮ ਆ ਬਹੁਤ ਸੋਹਣਾ ਹੋਇਆ ਹੋਇਆ। ਸਰ, ਇੰਟੀਰੀਅਰ ਦੀ ਗੱਲ ਕਰਾਂਗੇ, ਬਹੁਤ ਸੋਹਣਾ, ਮਤਲਬ ਇੱਕ ਅਲੱਗ ਜਿਹਾ ਡਿਫਰੈਂਟ ਤੁਸੀਂ ਜਿਹੜਾ ਇਹਨੂੰ ਡਿਜ਼ਾਈਨ ਕੀਤਾ ਹੈਗਾ, ਕਿਉਂਕਿ ਮੈਂ ਆਮ ਤੌਰ ਤੇ ਜਦੋਂ ਘਰਾਂ ਦੇ ਵਿੱਚ ਜਾਂਦਾ, ਮੇਨ ਐਂਟਰੀ ਤੋਂ ਬਾਅਦ ਡਰਾਇੰਗ ਰੂਮ ਹੀ ਆਉਂਦਾ।
ਜੀ ਸਰ,
ਤੇ ਹੁਣ ਜੇ ਆਪਾਂ ਗੱਲ ਕਰੀਏ ਮੇਨ ਐਂਟਰੀ ਦੀ ਜੀ।
ਜੀ ਸਰ, ਇਹ ਐਕਚੁਅਲੀ ਇੱਕ ਕਲਾਇੰਟ ਦੀ ਡਿਮਾਂਡ ਸੀ ਕਿ ਜਿਹੜਾ ਇਹ ਵਾਲਾ ਏਰੀਆ ਬਿਲਕੁਲ ਅਲੱਗ ਰੱਖਿਆ ਜਾਏ ਕਿ ਅਗਰ ਕੋਈ ਵੀ ਐਂਟਰੀ ਕਰ ਰਿਹਾ, ਉਹਨੂੰ ਆਪਣਾ ਹਾਊਸ ਨਾ ਦਿਖੇ।
ਠੀਕ ਹੈ ਜੀ,
ਇਹਨਾਂ ਸਾਰਿਆਂ ਨੇ ਸ਼ੂਜ਼ ਮੂਵ ਕਰਨ ਦੇ ਵਿੱਚ ਇਹ ਏਰੀਆ ਕਿੱਥੇ ਆਪਣੇ ਸ਼ੂਜ਼ ਮੂਵ ਕਰੋ, ਉਸ ਤੋਂ ਆਪਾਂ ਅੰਦਰ ਐਂਟਰ ਕਰਾਂਗੇ। ਅਸੀਂ ਐਂਟਰੀ ਤੇ ਲਿਫਟ ਦੀ ਪ੍ਰੋਵੀਜ਼ਨ ਵੀ ਛੱਡੀ ਪਈ, ਇਨ ਪਿੱਛੋਂ ਅਸੀਂ ਲਿਫਟ ਲਗਾਉਣੀ ਹੈ ਤਾਂ ਤੁਸੀਂ ਇਹ ਕੱਟ ਆਊਟ ਕਰਕੇ ਲਿਫਟ ਲਗਾ ਸਕਦੇ ਹੋ।
ਠੀਕ ਹੈ ਜੀ, ਠੀਕ ਹੈ। ਜਿੱਥੇ ਹੁਣ ਇਹ ਚੇਅਰਸ ਪਈਆਂ ਨੇ, ਇੱਥੇ ਆਪਾਂ ਲਿਫਟ ਦੀ ਆਪਸ਼ਨ ਰੱਖੀ ਹੋਈ ਹੈ ਇਨ ਫਿਊਚਰ।
ਇੱਥੇ ਲਿਫਟ ਦੀ ਆਪਸ਼ਨ ਰੱਖੀ ਹੋਈ ਹੈ, ਇਨ ਫਿਊਚਰ ਤੁਸੀਂ ਉਹ ਦੇ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ।
ਤੇ ਜੇ ਗੱਲ ਕਰੀਏ ਜੀ, ਇਹ ਟਾਈਲ ਕਿਹੜੀ ਯੂਜ਼ ਹੋਈ
ਟਾਇਲ ਛੇ ਬਾਏ ਚਾਰ ਦੇ ਵਿੱਚ ਇਟਾਲੀਅਨ ਟੱਚ ਦੇ ਵਿੱਚ ਟਾਇਲ ਹੈ, ਜਿਹੜੀ ਵਿੱਚ ਡਿਜ਼ਾਈਨਿੰਗ ਦਿੱਤੀ ਹੋਈ ਹੈ।
ਜੀ?
ਠੀਕ ਹੈ, ਇਹਦੇ ਨੀਚੇ ਜਿੰਨੀ ਵੀ ਟਾਇਲ ਹੈ ਸਾਰੀ ਤੁਹਾਡੀ ਅਡੈਸਿਵ ਨਾਲ ਲਗਾਈ ਹੋਈ ਹੈ। ਕੋਈ ਵੀ ਟਾਇਲ ਸਿੰਪਲੀ ਨਾਲ ਯੂਜ਼ ਕੀਤੀ।
ਠੀਕ ਹੈ ਜੀ,
ਜਿੰਨੇ ਘਰ ਦੇ ਵਿੱਚ ਵੀ ਟਾਇਲ ਲੱਗੀ ਹੋਈ ਹੈ, ਚਾਹੇ ਵਾਸ਼ਰੂਮ ਦੀ ਹੈ, ਚਾਹੇ ਨੀਚੇ, ਸਾਰੀ ਅਡੈਸਿਵ ਨਾਲ ਲੱਗੀ ਹੋਈ ਹੈ।
ਜੀ। ਮੇਨ ਐਂਟਰੀ ਤੇ ਬਹੁਤ ਸੋਹਣਾ ਡਿਜ਼ਾਈਨ ਪਾਇਆ ਹੋਇਆ ਤੇ ਸਭ ਤੋਂ ਵੱਡੀ ਗੱਲ ਆ ਵੀ ਕਲਾਇੰਟ ਦੀ ਵੀ ਵੀ ਘਰ ਦੇ ਵਿੱਚ ਗ੍ਰੀਨਰੀ ਤੁਹਾਨੂੰ ਸਾਰੇ ਕਿਤੇ ਦੇਖਣ ਨੂੰ ਮਿਲੂਗੀ ਜੀ।
ਜੀ ਸਰ, ਬਿਲਕੁਲ।
ਹਾਂਜੀ ਸਰ, ਜੇ ਗੱਲ ਕਰੀਏ, ਇਹ ਤਾਂ ਬਹੁਤ ਹੀ ਇੱਕ ਖੂਬਸੂਰਤ ਚੀਜ਼ ਬਣਾਈ ਹੋਈ ਆ ਤੇ ਮਤਲਬ ਲੌਬੀ ਦੇ ਵਿੱਚ ਉੱਪਰ ਡਬਲ ਹਾਈਟ ਤੇ ਆਪਾਂ ਜੀ
ਜੀ ਸਰ, ਸਰ, ਐਕਚੁਅਲੀ ਇਹ ਬ੍ਰਹਮਸਥਾਨ ਹੈ ਤੇ ਇਹ ਇਸ ਤਰੀਕੇ ਨਾਲ ਬਣਾਇਆ ਹੈ ਕਿ ਤੁਸੀਂ ਅਗਰ ਦਿਨ 'ਚ ਵੀ ਇੱਥੇ ਬੈਠ ਜਾਓ ਘਰ ਦੇ ਕਿੱਥੇ ਵੀ, ਤੁਹਾਨੂੰ ਐਂ ਲੱਗੇਗਾ ਤੁਸੀਂ ਬਾਹਰ ਓਪਨ 'ਚ ਹੀ ਬੈਠੇ ਹੋ।
ਜੀ, ਠੀਕ ਹੈ ਜੀ।
ਇੰਨੀ ਰੋਸ਼ਨੀ ਦੇ ਤਾਂ ਆਪਾਂ ਸ਼ਾਮ ਨੂੰ ਆਪਾਂ ਬਣਾ ਰਹੇ ਹਾਂ, ਅਗਰ ਡੇ ਟਾਈਮ ਇੱਥੇ ਕੋਈ ਮਤਲਬ ਇੰਨੀ ਰੋਸ਼ਨੀ ਰਹੇਗੀ ਸੂਰਜ ਢਲਣ ਤੱਕ ਕਿ ਤੁਹਾਨੂੰ ਚਾਰੋਂ ਪਾਸੇ ਹੀ ਲਾਈਟਿੰਗ, ਗ੍ਰੀਨਰੀ ਸਭ ਦਿਖੇਗਾ।
ਬਿਲਕੁਲ, ਮਤਲਬ ਘਰ ਦੇ ਵਿੱਚ ਇੱਕ ਦੋ ਚੀਜ਼ਾਂ ਦਾ ਕੰਮ ਕੀਤਾ ਐਨਵਾਇਰਮੈਂਟ ਨਾਲ। ਜੇ ਗ੍ਰੀਨਰੀ ਦੀ ਗੱਲ ਕਰੀਏ, ਚਾਰੇ ਪਾਸੇ ਦਿਖੂਗੀ ਤੇ ਚਾਨਣ ਤਾਂ ਇਹ ਚ ਮਤਲਬ ਵੀ ਘਰ ਦੇ ਵਿੱਚ ਦਿਨੇ ਲਾਈਟ ਲਾਉਣ ਦੀ ਲੋੜ ਹੀ ਨਹੀਂ ਹੈਗੀ।
ਜੀ ਸਰ, ਜੀ ਸਰ, ਬਿਲਕੁਲ ਬਿਲਕੁਲ।
ਜੀ
ਓਕੇ, ਲੋਬੀ ਤੋਂ ਐਂਟਰ ਕਰਦੇ ਹੀ ਆਪਣੀ ਹੈਗੀ ਇੱਕ ਮਾਡੂਲਰ ਕਿਚਨ।
ਜੀ। ਲਓ ਵੀ ਦੋਸਤੋ, ਇਹ ਵੀ ਇੱਕ ਬਹੁਤ ਡਿਫਰੈਂਟ ਡਿਜ਼ਾਈਨ ਤੇ ਡਿਫਰੈਂਟ ਤਰੀਕੇ ਨਾਲ ਬਾਈ ਉਹਨਾਂ ਨੇ ਡਿਜ਼ਾਈਨ ਕੀਤੀ ਆ ਤੇ ਮਟੀਰੀਅਲ ਜੋ ਯੂਜ਼ ਕੀਤਾ, ਇੱਕ ਇੱਕ ਚੀਜ਼ ਤੇ ਪ੍ਰੋਪਰ ਵਰਕ ਕੀਤਾ ਹੋਇਆ। ਸਰ, ਜੇ ਹੁਣ ਗੱਲ ਕਰੀਏ ਕਿਚਨ ਦੇ ਵਿੱਚ ਆਪਾਂ ਕੀ ਕੀ ਖਾਸ ਕੀਤਾ
ਸਰ, ਕਿਚਨ ਸਾਰੀ ਮਾਡੂਲਰ ਕਿਚਨ ਹੈ, ਹੈਟਿਕ ਦੇ ਟੈਂਟ ਲਗਾਏ ਹੋਏ ਨੇ ਇਹਦੇ ਤੇ ਇਹਦੇ ਵਿੱਚ ਅਗਰ ਦੋ ਬੰਦੇ ਨੇ ਖਾਣਾ ਡਾਈਨਿੰਗ ਤੇ, ਆਪਾਂ ਇੱਥੇ ਸਪੇਸ ਡਾਈਨਿੰਗ ਦੀ ਸਪੇਸ ਦਿੱਤੀ ਹੋਈ ਹੈ।
ਜੀ? ਜੀ,
ਜਿਹੜੀ ਇਹ ਸ਼ੀਟ ਹੈ, ਐਕਰੈਲਿਕ ਸ਼ੀਟ ਯੂਜ਼ ਕੀਤੀ ਹੋਈ ਹੈ ਕਿਚਨ ਦੇ ਵਿੱਚ ਫਰੰਟ ਦੇ ਉੱਤੇ, ਮਾਈਕ ਦੀ ਜਗ੍ਹਾ ਦੇ ਉੱਤੇ।
ਠੀਕ ਹੈ ਜੀ।
ਤੇ ਜਿਹੜਾ ਇਹਦਾ ਵਾਸ਼ਿੰਗ ਏਰੀਆ ਉਹ ਕਿਚਨ ਤੋਂ ਸੈਪਰੇਟ ਹੀ ਰੱਖਿਆ। ਵੈਸੇ ਅਸੀਂ ਜਿੰਨੇ ਵੀ ਘਰ ਬਣਾਉਂਦੇ ਹਾਂ, ਉਹਦੇ ਵਿੱਚ ਅਸੀਂ ਜ਼ਿਆਦਾਤਰ ਅਸੀਂ ਜਿਹੜਾ ਵੈਟ ਏਰੀਆ ਉਹ ਅਲੱਗ ਹੀ ਦਿੰਦੇ ਹਾਂ।
ਜੀ, ਠੀਕ ਹੈ ਜੀ। ਤੇ ਪੂਰੇ ਟੌਪ ਤੱਕ ਹੀ ਆਪਾਂ ਜਿਹੜੇ ਬਾਕਸ ਦਿੱਤੇ ਹੋਏ ਨੇ, ਮਤਲਬ ਪੂਰੀ ਆਪਣੇ ਕੋਲ ਸਟੋਰੇਜ ਦੀ ਕਿਸੇ ਲੋੜ ਦੀ ਕੋਈ ਕਮੀ ਨਹੀਂ ਹੋਊਗੀ।
ਹਾਂਜੀ, ਇੱਥੇ ਟੌਪ ਤੱਕ ਬਾਕਸ ਦਿੱਤੇ ਹੋਏ। ਹਾਂਜੀ ਹਾਂਜੀ, ਰਾਈਟ। ਇਹਦੇ ਨਾਲ ਹੀ ਆਪਣਾ ਇਹ ਡਾਈਨਿੰਗ ਏਰੀਆ।
ਜੀ
ਤੁਸੀਂ ਡਾਈਨਿੰਗ ਏਰੀਆ ਤੋਂ ਵੀ ਅਗਰ ਬਾਹਰ ਦੇਖੋਗੇ, ਤੁਹਾਨੂੰ ਪੂਰਾ ਮਤਲਬ ਗਾਰਡਨ ਦੀ ਲੁੱਕ ਆਏਗੀ, ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਬੈਠ ਕੇ ਮਤਲਬ ਰਾਇਲ ਫੀਲਿੰਗ ਨਾਲ ਆਪਣਾ ਡਿਨਰ ਜਾਂ ਲੰਚ ਕਰ ਰਹੇ ਹੋ।
ਬਿਲਕੁਲ ਜੀ।
ਇਹਦੇ ਵਿੱਚ ਆਪਣੀ ਕਰੋਕਰੀ ਦੀ ਵੀ ਇੱਥੇ ਵੀ ਦਿੱਤੀ ਪਈ ਯੂਨਿਟ।
ਜੀ, ਬਹੁਤ ਸੋਹਣੇ ਨਾਲ ਉੱਪਰੋਂ ਵੀ ਇੱਕ ਜੇ ਗੱਲ ਕਰੀਏ ਇੰਟੀਰੀਅਰ 'ਚ ਕੋਈ ਵੀ ਕਲਰ ਤੁਹਾਨੂੰ ਇਹ ਨਹੀਂ ਲੱਗੂਗਾ ਵੀ ਆਊਟ ਜਾਂ, ਬਹੁਤ ਸੋਹਣੇ ਤਰੀਕੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੈਗਾ।
ਸਰ, ਜਿੰਨੇ ਵੀ ਕਲਰ ਆਪਾਂ ਬਿਲਕੁਲ ਲਾਈਟ ਰੱਖਦੇ ਹਾਂ ਤਾਂ ਕਿ ਤੁਹਾਨੂੰ ਸਟੇਨ ਪਾਣੀ ਨਾ। ਉਸ ਤੋਂ ਨਾਲ ਹੀ ਆਪਣਾ ਇਹ ਹੈ ਡਰਾਇੰਗ ਹੈ, ਜਿਹਦੇ ਵਿੱਚ ਨੀਚੇ ਵੁਡਨ ਫਲੋਰਿੰਗ ਹੈ।
ਜੀ ਜੀ ਜੀ।
ਠੀਕ ਹੈ, ਇਹਦੇ ਇੱਥੇ ਵੀ ਹਾਂਜੀ, ਇਹ ਸਟੈਪ ਡਾਊਨ ਕੀਤਾ ਹੋਇਆ।
ਮਤਲਬ ਇਹ ਥੋੜ੍ਹਾ ਜਿਹਾ ਹਾਈਟ 'ਚ ਘੱਟ ਦੇਤਾ ਨੀਚੇ ਦੇ। ਜੀ
ਇਹਦੇ ਵਿੱਚ ਵਾਲਪੇਪਰ ਵੀ ਗ੍ਰੀਨਰੀ ਦਾ ਦਿੱਤਾ ਹੋਇਆ। ਤੁਸੀਂ ਬਾਹਰ ਦੇਖੋਗੇ ਆਊਟਰ ਦੇ ਵਿੱਚ ਅਗਰ ਵੀਡੀਓ ਚ ਆਏਗਾ ਤਾਂ ਬਾਹਰ ਵੀ ਸਾਰੇ ਪਲਾਂਟਸ ਹੀ ਪਲਾਂਟਸ ਆ।
ਜੀ, ਠੀਕ ਹੈ ਜੀ।
ਤੁਸੀਂ ਬੈਠ ਕੇ ਤੁਹਾਨੂੰ ਐਂ ਲੱਗੇਗਾ ਤੁਸੀਂ ਨੇਚਰ ਨਾਲ ਜੁੜੇ ਹੋਏ ਹੋ, ਨੇਚਰ ਦੇ ਵਿੱਚ ਹੀ ਬੈਠੇ ਹੋ।
ਮਤਲਬ ਸਾਰੇ ਘਰ ਦੇ ਵਿੱਚ ਇਹ ਚੀਜ਼ ਤਾਂ ਆਪਾਂ ਮੇਨ ਰੱਖੀ ਰੱਖੀ ਹੈ ਜੀ ਫੋਕਸ।
ਇਹ ਤੁਹਾਨੂੰ ਸਾਰੇ ਕਿੱਥੇ ਮਿਲੇਗੀ ਕਿ ਤੁਸੀਂ ਜਿੱਥੇ ਬੈਠੇ ਤੁਹਾਨੂੰ ਐਂ ਲੱਗੇਗਾ ਤੁਸੀਂ ਗਾਰਡਨ ਦੇ ਵਿੱਚ ਬੈਠੇ ਹੋ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਜੀ, ਇਹਦੇ ਨਾਲ
ਸਰ, ਜੇ ਗੱਲ ਕਰੀਏ ਫਰਨੀਚਰ ਦੀ, ਇਹ ਵੀ ਆਪਾਂ ਸਾਰਾ ਰੈਡੀ?
ਹਾਂਜੀ, ਇਹ ਸਰ ਸ਼ੀਸ਼ਮ ਦੀ ਲੱਕੜ ਦੇ ਵਿੱਚ ਬਣਾਇਆ ਗਿਆ, ਇਹ ਬਾਹਰੋਂ ਹੀ ਬਣਵਾ ਕੇ ਤੇ ਇੱਥੇ ਰੱਖਿਆ ਗਿਆ।
ਠੀਕ ਹੈ ਜੀ। ਜੀ, ਤੇ ਲਓ ਵੀ ਦੋਸਤੋ, ਇਹ ਵੀ ਇੱਕ ਬਹੁਤ ਯੂਨੀਕ ਡਿਜ਼ਾਈਨ ਤੇ ਸਾਈਡ ਤੇ ਸਾਰੇ ਵਾਲਪੇਪਰ ਆ ਗਏ ਜੀ।
ਠੀਕ ਹੈ। ਹਾਂਜੀ ਸਰ, ਇਹ ਵਾਲਪੇਪਰ ਦਿੱਤਾ ਹੋਇਆ ਇਹਦੇ ਵਿੱਚ।
ਜੀ
ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਜਾਂਦੇ ਬੈੱਡਰੂਮ 'ਚ।
ਜੀ।
ਹਾਂਜੀ,
ਗਰਾਊਂਡ ਫਲੋਰ ਤੇ ਸਰ ਕਿੰਨੇ ਰੂਮ ਆ ਜਾਂਦੇ ਨੇ?
ਗਰਾਊਂਡ ਫਲੋਰ ਸਰ ਇਹ ਦੋ ਬੈੱਡਰੂਮ ਹੈ, ਲੋਬੀ ਨਾਲ ਅਟੈਚ ਇੱਕ ਪਾਊਡਰ ਰੂਮ ਵੀ ਹੈ।
ਠੀਕ ਹੈ ਜੀ,
ਜਿਹੜੇ ਕਲਾਇੰਟ ਇੱਥੇ ਹੋ, ਇੱਥੇ ਪਾਊਡਰ ਰੂਮ ਯੂਜ਼ ਕਰਕੇ ਇੱਥੇ ਹੀ ਬਾਹਰ ਜਾ ਸਕਦੇ, ਉਹਨਾਂ ਨੂੰ ਵਿੱਚ ਰੂਮ 'ਚ ਇੰਟੈਕਟ ਕਰਨ ਦੀ ਲੋੜ ਨਹੀਂ ਹੈ।
ਠੀਕ ਹੈ ਜੀ।
ਹਾਂਜੀ
ਤੇ ਆਜੋ ਵੀ ਦੋਸਤੋ, ਪਹਿਲਾਂ ਤੁਹਾਨੂੰ ਫਸਟ ਜਿਹੜਾ ਬੈੱਡਰੂਮ ਹੈ ਉਹਦੀ ਦਿਖਾ ਦਈਏ ਇੰਟੀਰੀਅਰ ਕਿਵੇਂ ਦਾ। ਸਰ, ਇਹ ਰੂਮ ਦੇ ਵਿੱਚ ਕੀ ਆਪਾਂ ਕਨਸੈਪਟ ਨਾਲ ਤਿਆਰ ਕੀਤਾ ਜੀ?
ਸਰ, ਇਹਨਾਂ ਨੂੰ ਤੇ ਰਾਇਲ ਟੱਚ ਚਾਹੀਦਾ ਸੀਗਾ। ਜੇ ਤੁਸੀਂ ਦੇਖ ਵੀ ਰਹੇ ਹੋਗੇ, ਤੁਹਾਨੂੰ ਸਾਰਾ ਜਿਹੜਾ ਹੈਗਾ ਰਾਇਲ ਟੱਚ ਇਹਦੇ ਵਿੱਚ ਮਿਲੇਗਾ।
ਜੀ ਬਿਲਕੁਲ ਜੀ।
ਕਲਾਸਿਕ ਰੋਲ ਤੁਹਾਨੂੰ ਪਹਿਲਾਂ ਵੀ ਕਿਹਾ ਸੀ। ਇਹਦੇ ਵਿੱਚ ਇੱਕ ਬੇ ਵਿੰਡੋ ਵੀ ਦਿੱਤੀ ਵੀ ਹੈ।
ਜੀ
ਅਗਰ ਤੁਸੀਂ ਬਾਹਰ ਬੈਠ ਕੇ ਇਹਦਾ ਬਾਹਰ ਦਾ ਵਿਊ ਦਾ ਵੀ ਇੰਜੋਏ ਕਰਨਾ, ਤੁਸੀਂ ਇੱਥੇ ਬੈਠ ਕੇ ਬਾਹਰ ਦਾ ਇੰਜੋਏ ਕਰ ਸਕਦੇ ਹੋ।
ਜੀ, ਕਿਆ ਬਾਤ ਹੈ। ਲਓ ਵੀ ਦੋਸਤੋ, ਮਤਲਬ ਆਪਾਂ ਫੈਮਿਲੀ ਨਾਲ, ਬੱਚਿਆਂ ਨਾਲ ਆਪਾਂ ਇੱਥੇ ਬੈਠੇ ਹਾਂ ਤਾਂ ਇੰਝ ਲੱਗਦਾ ਜਿਵੇਂ ਆਪਾਂ ਓਪਨ 'ਚ ਹੀ ਬੈਠੇ ਹੈਗੇ।
ਹਾਂਜੀ, ਬਿਲਕੁਲ ਓਪਨ ਦੇ ਵਿੱਚ।
ਜੀ,
ਤੇ ਉਹ ਉਹਦੇ ਵਿੱਚ ਐਵੇਂ ਹੈ ਕਿ ਮੈਂ ਸਾਰੇ ਘਰ ਦੇ ਸਰਾਊਂਡਿੰਗ ਦੇ ਵਿੱਚ ਪਲਾਂਟਸ ਹੀ ਪਲਾਂਟਸ ਰੱਖੇ ਹੋਏ ਆ, ਤੁਸੀਂ ਬਿਲਕੁਲ ਨੇਚਰ ਨਾਲ ਜੁੜੇ ਰਹੋਗੇ।
ਠੀਕ ਹੈ ਜੀ। ਬਿਲਕੁਲ ਜੀ।
ਇਹਦੇ ਵਿੱਚ ਜਿੰਨੀ ਵੀ ਤੁਹਾਨੂੰ ਦੇਖਿਆ ਕਿ ਚਾਹੇ ਪਾਰਟੀਸ਼ਨਸ ਨੇ ਚਾਹੇ ਕੁਛ ਹੈ, ਸਾਰੇ ਦੇ ਵਿੱਚ ਪੀਯੂ ਪਾਲਿਸ਼ ਹੋਈ ਪਈ ਹੈ। ਇਹ ਸਾਗਵਾਨ ਦੀ ਆਪਾਂ ਟੱਚ ਦਿੱਤਾ ਪਿਆ।
ਠੀਕ ਹੈ,
ਬਾਕੀ ਇਹ ਹੈ ਕਿ ਇਹ ਤਾਂ ਇਹਨਾਂ ਦੀ ਚੋਇਸ ਸੀ।
ਠੀਕ ਹੈ
ਬਾਕੀ ਹੋਰ ਤੁਹਾਨੂੰ ਅੱਗੇ ਜਿਹੜੇ ਘਰ ਦਿਖਣਗੇ, ਤੁਸੀਂ ਪਹਿਲਾਂ ਵੀਡੀਓ 'ਚ ਮੇਰੀ ਹੋਰ ਵੀ ਘਰ ਨੇ, ਉਹ ਆਪਣੇ ਮਾਡਲ ਬਣਾਏ ਹੋਏ ਆ, ਬਾਕੀ ਕਲਾਇੰਟ ਦੇ।
ਜੀ। ਠੀਕ ਹੈ
ਇਹਦੇ ਵਿੱਚ ਨਾਲ ਹੀ ਇੱਥੇ ਆਪਾਂ ਦਿੱਤਾ ਪਿਆ
ਜੀ।
ਡਰੈਸਿੰਗ
ਸਰ, ਕਿੰਨਾ ਸਮਾਂ ਲੱਗਿਆ ਜੀ ਘਰ ਨੂੰ ਰੈਡੀ ਕਰਨ ਤੇ ਆਪਾਂ ਨੂੰ?
ਸਰ ਲਗਭਗ ਲਗਭਗ ਨੂੰ ਸਵਾ ਸਾਲ ਲੱਗਿਆ ਜੀ।
ਸਵਾ ਸਾਲ ਜੀ। ਤੇ ਬਹੁਤ ਸੋਹਣੇ ਤਰੀਕੇ ਨਾਲ, ਮਤਲਬ ਇੱਕ ਚੀਜ਼ ਮੈਂ ਹੋਰ ਵੀ ਦੇਖ ਰਿਹਾ, ਕਿਤੇ ਵੀ ਸ਼ੋਰਾ ਸਲਾਬ, ਮਤਲਬ ਇਹ ਵੀ ਆਪਣੇ ਕੋਈ ਦਿੱਕਤ ਨਹੀਂ ਹੈਗੀ ਪ੍ਰੋਜੈਕਟ
ਨਹੀਂ ਸਰ, ਇਹਦੇ ਵਿੱਚ ਇਹ ਹੈ ਕਿ ਇੱਕ ਤਾਂ ਅਸੀਂ ਵੈਸੇ ਬ੍ਰਿਕਸ ਵੀ ਅੱਛੀ ਯੂਜ਼ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਵਾਟਰ ਪ੍ਰੂਫਿੰਗ ਦਾ ਵੀ ਕਰਦੇ ਹਾਂ, ਡਾਕਟਰ ਫਿਕਸਿਟ ਦਾ ਫੋਰ ਟੂ ਫਾਈਵ ਫੀਟ ਤੱਕ ਉਹਦਾ ਸਾਰਾ ਕਰਦੇ ਹਾਂ
ਜੀ। ਠੀਕ ਹੈ ਜੀ। ਜੀ, ਤੇ ਇੱਧਰ ਗੱਲ ਕਰੀਏ ਜੀ ਵਾਸ਼ਰੂਮ ਦੇ ਨਾਲ।
ਜੀ। ਵਾਸ਼ਰੂਮ ਦੇ ਸਾਰੀ ਦੇਖੋ ਕਜਾਰੇ ਟਾਇਲ ਲੱਗੀ ਹੋਈ ਹੈ ਇਸ ਇਹਦੇ ਵਿੱਚ। ਅਦਰਵਾਈਜ਼ ਐਸਾ ਕੁਛ ਨਹੀਂ ਹੈ ਕਿ ਅਸੀਂ ਬੌਂਡ ਕਰਦੇ ਹਾਂ ਕਲਾਇੰਟ ਨੂੰ ਕਿਸੇ ਪਾਰਟਿਕੂਲਰ ਇੱਕ ਬ੍ਰਾਂਡ ਦੇ ਨਾਲ।
ਜੀ।
ਅਸੀਂ ਆਪਣੀ ਇੱਕ ਰੇਂਜ ਦੇ ਦਿੰਦੇ ਹਾਂ ਕਿ ਇਸ ਰੇਂਜ 'ਚ ਤੁਸੀਂ ਕੋਈ ਵੀ ਕੁਆਲਿਟੀ, ਕੋਈ ਵੀ ਟਾਇਲ ਯੂਜ਼ ਕਰ ਸਕਦੇ ਹੋ, ਚਾਹੇ ਕੋਈ ਵੀ ਹੈ, ਚਾਹੇ ਉਹ ਸੀਟਸ ਹੈ, ਚਾਹੇ ਵਾਸ਼ਰੂਮ ਦੀ ਅਸੈਸਰੀ ਹੈ, ਚਾਹੇ ਸ਼ੈਂਡਲੀਅਰ ਹੈ, ਚਾਹੇ ਬੈੱਡ ਹੈ।
ਠੀਕ ਹੈ ਜੀ। ਜੀ।
ਅਸੀਂ ਇੱਕ ਆਪਣਾ ਉਹ ਉਹਦੇ ਵਿੱਚ ਦੇ ਦਿੰਦੇ ਹਾਂ ਕਿ ਤੁਸੀਂ ਅਪ ਟੂ this amount ਤੁਸੀਂ ਕੁਝ ਵੀ ਲੈ ਸਕਦੇ ਹੋ, ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ।
ਠੀਕ ਹੈ
ਹੁਣ ਇਹਦੇ ਵਿੱਚ ਜੈਗਵਾਰ ਦੇ ਵੀ ਯੂਜ਼ ਕੀਤੇ ਗਏ ਨੇ ਇਹਦੇ ਅੰਦਰ ਸਾਰੇ ਜਿਹੜੀ ਫਿਟਿੰਗਸ ਹੈ ਤੇ
ਜੀ। ਜੀ, ਤੇ ਇੱਥੇ ਬਹੁਤ ਪਿਆਰਾ ਇੱਕ ਝੂਮਰ ਲਾਇਆ ਹੋਇਆ ਹੈਗਾ ਤੇ ਦੇਖ ਸਕਦੇ ਹੋ ਤੁਸੀਂ।
ਜੀ।
ਤੇ ਮਤਲਬ ਹਰ ਜੇ ਗੱਲ ਕਰੂੰਗੇ, ਹਰ ਇੱਕ ਕੋਨੇ ਤੇ ਜਾ ਕੇ ਤੁਹਾਨੂੰ ਅਲੱਗ ਵਾਈਬ ਮਿਲਣੀ ਹੈ, ਅੱਗੇ ਇੱਕ ਲਗਜ਼ਰੀਅਸ ਜਿਹੜੇ ਘਰ ਦੀ ਫੀਲ ਆਉਣੀ ਹੈਗੀ। ਤੇ ਸਰ, ਇਹ ਆ ਜਾਂਦਾ ਸੈਕਿੰਡ ਰੂਮ।
ਹਾਂਜੀ
ਜੀ ਸਰ, ਹੁਣ ਆਪਾਂ ਆ ਗਏ ਜੀ ਸੈਕਿੰਡ ਰੂਮ ਦੇ ਵਿੱਚ।
ਜੀ ਸਰ, ਇਹ ਇਹਨਾਂ ਦੇ ਬੇਟੇ ਦਾ ਰੂਮ ਹੈ, ਜਿਹਨੇ ਆਪਣੇ ਚੋਇਸ ਦੇ ਨਾਲ ਰੂਮ ਤਿਆਰ ਕੀਤਾ ਹੈ।
ਜੀ। ਠੀਕ ਹੈ ਜੀ।
ਬੈੱਡ ਦਾ ਕਨਸੈਪਟ ਇਹਨਾਂ ਦਾ ਵੀ ਉਹੀ ਸੇਮ ਹੈ। ਜਿਹੜੀ ਬੈਕ ਵਾਲ ਹੈ, ਉਸ 'ਚ ਵਾਲਪੇਪਰ ਤੇ ਐਮ ਡੀ ਐਫ ਕਰਕੇ ਡੁੱਕੋ ਦਾ ਕੰਮ ਕੀਤਾ ਹੋਇਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸੇਮ ਇਸ ਰੂਮ ਦੇ ਵਿੱਚ ਵੀ ਪਿੱਛੋਂ ਦੇਖੋ, ਬਾਹਰ ਤੁਹਾਨੂੰ ਵੀ ਗ੍ਰੀਨਰੀ ਦਿਖੇਗੀ, ਜਿਵੇਂ ਬਾਕੀ ਸਾਰੇ 'ਚ ਦਿਖ ਰਹੀ ਹੈ, ਲਾਈਟਿੰਗ ਤੇ ਗ੍ਰੀਨਰੀ।
ਠੀਕ ਹੈ ਜੀ। ਲਓ ਵੀ ਦੋਸਤੋ, ਮਤਲਬ ਇਹ ਚੀਜ਼ ਤਾਂ ਪ੍ਰੋਪਰ ਹੀ ਜਿਵੇਂ ਕਲਾਇੰਟ ਦੀ ਡਿਮਾਂਡ ਸੀਗੀ ਤਾਂ ਉਸ ਤਰੀਕੇ ਨਾਲ ਹੀ ਆਪਾਂ ਇਹ ਚੀਜ਼ ਨੂੰ ਧਿਆਨ 'ਚ ਰੱਖਿਆ ਹੈਗਾ ਤੇ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਘਰ ਇਹ ਬਣਿਆ ਹੋਇਆ।
ਇਸ ਬੈੱਡਰੂਮ ਦੇ ਨਾਲ ਫਿਰ ਅਟੈਚ ਉਹਨਾਂ ਦਾ ਡਰੈਸਿੰਗ ਆ ਜਾਏਗਾ, ਡਰੈਸਿੰਗ ਤੋਂ ਬਾਅਦ ਉਹਨਾਂ ਦਾ ਫਿਰ ਵਾਸ਼ਰੂਮ ਹੈ
ਜੀ। ਜੀ, ਤੇ ਵਾਸ਼ਰੂਮ ਦਾ ਦੋਸਤੋ ਇਹਦਾ ਵੀ ਕਨਸੈਪਟ ਇੱਕ ਬਹੁਤ ਡਿਫਰੈਂਟ ਜਿਹਾ ਰੱਖਿਆ ਹੈਗਾ ਤੇ ਬਹੁਤ ਸਫਾਈ ਨਾਲ ਜਿਹੜਾ ਟਾਈਲਸ ਦਾ ਕੰਮ ਹੋਇਆ ਹੋਇਆ ਹੈਗਾ। ਅਲੱਗ ਤੁਹਾਨੂੰ ਇੱਕ ਡਿਫਰੈਂਟ ਜੀ ਕਨਸੈਪਟ ਤੁਹਾਨੂੰ ਦੇਖਣ ਨੂੰ ਮਿਲੂਗਾ। ਹਾਂਜੀ ਸਰ, ਹੁਣ ਆਪਾਂ ਫਸਟ ਫਲੋਰ ਤੇ ਆ ਰਹੇ ਹਾਂ। ਪਹਿਲਾਂ ਸਟੇਅਰ ਤੇ ਗੱਲ ਕਰੀਏ, ਸਾਹਮਣੇ ਬਹੁਤ ਸੋਹਣਾ ਇਹ ਵੀ ਐਮ ਡੀ ਐਫ ਦਾ ਵਰਕ ਕੀਤਾ ਹੋਇਆ ਜੀ।
ਹਾਂਜੀ, ਉਹ ਐਮ ਡੀ ਐਫ ਵਰਕ ਦੇ ਵਿੱਚ ਵਾਲਪੇਪਰ ਲਗਾਇਆ ਹੋਇਆ ਤੇ ਉਹਦੇ ਵਿੱਚ ਡੁੱਕੋ ਪੇਂਟ ਕੀਤਾ ਹੋਇਆ ਉਹਦੇ ਉੱਪਰ।
ਜੀ। ਠੀਕ ਹੈ ਜੀ। ਤੇ ਫਸਟ ਫਲੋਰ ਤੇ ਸਰ ਕੀ ਕੀ ਪਲਾਨ ਆ ਜਾਂਦਾ, ਕਿੰਨੇ ਰੂਮ ਆ ਜਾਂਦੇ, ਕੀ ਸਟਰਕ?
ਫਸਟ ਫਲੋਰ ਜਿਹੜੇ ਬੈੱਡਰੂਮ ਨੇ ਦੋ ਹੈ, ਇੱਕ ਆਫਿਸ ਦਿੱਤਾ ਹੋਇਆ, ਇੱਕ ਵੱਡਾ ਜਿਹੜਾ ਇਹ ਵਾਲਾ ਹੋਲ ਹੈ ਜਿਹੜਾ ਉਹ ਆਪਣਾ ਹੈਗਾ ਪੂਜਾ ਰੂਮ, ਜਿਹੜਾ ਇਹਨੇ ਮੇਨਟੇਨ ਕਰਨਾ ਹੈ ਹਜੇ, ਠੀਕ ਹੈ।
ਜੀ। ਜੀ। ਜੀ।
ਤੇ ਇੱਕ ਸਟੋਰ ਆਪਣਾ ਆ ਗਿਆ ਤੇ ਇਹਦੇ ਵਿੱਚ ਤੁਸੀਂ ਦੇਖੋ ਨੀਚੇ ਤੁਹਾਨੂੰ ਵਿਊ ਦੇਖੋ ਕਿੰਨਾ ਅੱਛਾ ਦੇਖਣ ਨੂੰ ਮਿਲੇਗਾ।
ਤੇ ਕਿਆ ਬਾਤ ਹੈ ਜੀ। ਮਤਲਬ ਥੱਲੇ ਲੌਬੀ ਜਿੰਨਾ ਆਪਾਂ ਨੂੰ ਗਰਾਊਂਡ ਤੋਂ ਉੱਪਰ ਨੂੰ ਸੋਹਣਾ ਲੱਗਦਾ ਤਾਂ ਉੱਪਰੋਂ ਥੱਲੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਚੀਜ਼ ਜਗ੍ਹਾ ਦੀ ਬਿਊਟੀ ਨਜ਼ਰ ਆਉਂਦੀ ਹੈਗੀ। ਤੇ ਇੱਥੇ ਵੀ ਸਰ ਆ ਇਹ ਆਪਣਾ ਸਟੀਲ ਦੇ ਵਿੱਚ ਆ ਗਿਆ ਜੀ ਸਰ?
ਨਹੀਂ ਸਰ, ਐਮ ਐਸ ਦੇ ਵਿੱਚ ਹੈ, ਉਹਦੇ ਉੱਪਰ ਜਿਹੜਾ ਹੈਗਾ ਤੁਸੀਂ ਆਪਣਾ ਪੇਂਟ ਕਰਵਾਇਆ ਹੋਇਆ।
ਜੀ। ਠੀਕ ਹੈ ਜੀ, ਇਹ ਸਾਗਵਾਨ ਆ ਗਿਆ ਜੀ।
ਹਾਂ, ਉੱਪਰ ਸਾਰੀ ਸਾਗਵਾਨ ਹੈ
ਠੀਕ ਹੈ ਜੀ। ਮਤਲਬ ਇਹ ਵੀ ਇੱਕ ਵੱਖਰੇ ਡਿਜ਼ਾਈਨ ਦੀ ਆਪਾਂ ਜਿਹੜਾ ਕੰਮ ਕੀਤਾ ਹੋਇਆ। ਤੇ ਉੱਪਰ ਦੋਸਤੋ ਦੇਖ ਸਕਦੇ ਹੋ ਵੀ ਪੂਰੇ ਘਰ 'ਚ ਗਰਾਊਂਡ ਫਲੋਰ ਤੋਂ ਲੈ ਕੇ ਫਸਟ ਫਲੋਰ ਤੱਕ ਰੋਸ਼ਨੀ, ਜਿਵੇਂ ਬਾਈ ਹੋਰਾਂ ਨੇ ਕਹੀ ਆ ਵੀ ਤੁਹਾਨੂੰ ਦਿਨ ਦੇ ਟਾਈਮ ਦੇ ਵਿੱਚ ਘਰ ਦੇ ਵਿੱਚ ਲਾਈਟ ਲਾਉਣ ਦੀ ਵੀ ਲੋੜ ਨਹੀਂ ਹੈਗੀ, ਇੰਨੇ ਰਾਏ ਬਿਲਕੁਲ ਹੀ ਨਹੀਂ ਹੁੰਦਾ ਹੈਗਾ ਜੀ। ਤੇ ਆਜੋ ਸਰ, ਉੱਪਰ ਏਰੀਏ ਚੱਲਦੇ ਹੈਗੇ।
ਜੀ ਸਰ।
ਤੇ ਇਧਰ ਇਹ ਬਰਾਂਡਾ ਆ ਜਾਂਦਾ ਜੀ।
ਜੀ
ਤੇ ਗ੍ਰੀਨਰੀ ਦਾ ਆਪਣੇ ਮਤਲਬ ਦਾ ਵੀ ਘਰ ਦੇ ਵਿੱਚ ਕਿਤੇ ਵੀ ਆਪਾਂ ਓਪਨ ਏਰੀਏ 'ਚ ਜਾਣਾ ਹੈਗਾ, ਚਾਹੇ ਆਪਾਂ ਇੰਟੀਰੀਅਰ ਅੰਦਰ ਜਾਣਾ, ਸਾਰੇ ਕਿਤੇ ਦੇਖਣ ਨੂੰ ਮਿਲੂ
ਸਰ, ਐਕਚੁਅਲੀ ਸਾਨੂੰ ਆਪਾਂ ਵੈਸੇ ਤਾਂ ਸਾਨੂੰ ਕਲਾਇੰਟ ਐਵੇਂ ਕਹਿੰਦਾ ਕਿ ਜਿਵੇਂ ਤੁਸੀਂ ਬਣਾਈ ਹੈ ਅੱਛੀ ਉਵੇਂ ਹੀ ਬਣਵਾ ਦਿਓ, ਲੇਕਿਨ ਫਿਰ ਵੀ ਜਦੋਂ ਕਲਾਇੰਟ ਦੀ ਕੋਈ ਚੁਆਇਸ ਰਹਿੰਦੀ ਹੈ ਨਾ, ਫਿਰ ਉਹਨੂੰ ਅਸੀਂ ਆਪਣੀ ਪ੍ਰਾਇੋਰਟੀ ਬੇਸ ਦੇ ਉੱਤੇ ਲੈ ਕੇ ਪਹਿਲਾਂ ਤਾਂ ਉਹਨਾਂ ਨੂੰ ਕਿ ਉਹਨਾਂ ਨੂੰ ਉਸ ਚੀਜ਼ ਕੋਈ ਦਿੱਕਤ ਨਾ ਆਏ।
ਜੀ।
ਇਹਨਾਂ ਨੂੰ ਜੇ ਇੱਥੇ ਰੋਸ਼ਨੀ ਤੇ ਗ੍ਰੀਨਰੀ ਚਾਹੀਦੀ ਹੈ ਤਾਂ ਆਪਾਂ ਪੂਰੀ ਰੋਸ਼ਨੀ ਤੇ ਗ੍ਰੀਨਰੀ ਦੇ ਦਿੱਤੀ।
ਜੀ।
ਤੇ ਇੱਧਰ ਬਾਈ ਜੀ ਉੱਪਰ ਬਰਾਂਡਾ ਆ ਜਾਂਦਾ ਹੈਗਾ ਤੇ ਬਾਹਰ ਵਾਲਾ ਲਾਉਣ ਏਰੀਆ ਵੀ ਬਹੁਤ ਸੋਹਣਾ ਮਤਲਬ ਡਿਜ਼ਾਈਨ ਕੀਤਾ ਹੋਇਆ।
ਜੀ
ਉੱਪਰੋਂ ਇੱਕ ਫੀਲ ਆਉਂਦੀ ਹੈ ਜਦੋਂ ਵੀ ਆਪਾਂ ਆਪਣੇ ਰੂਮ ਚੋਂ ਬਾਹਰ ਆਵਾਂਗੇ ਤਾਂ ਇੱਕ ਦੇਖਣ ਨੂੰ ਅੱਖਾਂ ਨੂੰ ਜੇ ਕਹਿ ਦਈਏ ਘਰ 'ਚ ਜਦੋਂ ਵੀ ਆਪਾਂ ਕਿਤੇ ਕਿਸੇ ਸਾਈਡ ਦੇਖਾਂਗੇ ਤਾਂ ਇੰਜੋਏ ਕਰਨ ਦਾ ਇੱਕ ਮੌਕਾ ਮਿਲਦਾ ਵੀ ਹਾਂ ਬਾਕੀ ਸਾਰੇ ਪਾਸੇ ਸੋਹਣਾ ਘਰ ਬਣਿਆ ਹੋਇਆ।
ਜੀ ਸਰ, ਬਿਊਟੀਫਿਕੇਸ਼ਨ ਤਾਂ ਆਪਣੇ ਅੱਜ ਦੇ ਟਾਈਮ 'ਚ ਹਰ ਕੋਈ ਚਾਹੁੰਦਾ ਹੀ ਚਾਹੁੰਦਾ, ਬਣਿਆ ਅਸੀਂ ਬਣਾਉਂਦੇ ਵੀ ਹਾਂ, ਲੇਕਿਨ ਸਾਡਾ ਮੇਨ ਜਿਹੜਾ ਟਾਰਗੇਟ ਰਹਿੰਦਾ ਉਹ ਬਿਊਟੀ ਦੇ ਨਾਲ ਨਾਲ ਸਾਡੀ ਕੁਆਲਿਟੀ ਆਫ ਵਰਕ ਵੀ ਰਹਿੰਦਾ।
ਬਿਲਕੁਲ ਜੀ। ਜੀ
ਤੁਹਾਨੂੰ ਕਿਤੇ ਵੀ ਵਾਟਰਪ੍ਰੂਫ ਤੋਂ ਬੋਰਡ ਤੋਂ ਬਿਨਾਂ ਕੋਈ ਬੋਰਡ ਨਹੀਂ ਮਿਲੇਗਾ।
ਜੀ
ਜਿਹੜੀ ਤੁਹਾਨੂੰ ਪੋਲਿਸ਼ ਮਿਲੇਗੀ ਉਹ ਪੀਯੂ ਦੀ, ਜੋ ਕੁਝ ਵੀ ਯੂਜ਼ ਕਰੇਗਾ ਅੱਛੇ ਬ੍ਰਾਂਡ ਦਾ ਕੀਤਾ ਜਾਏਗਾ।
ਜੀ। ਤੇ ਲਓ ਵੀ ਦੋਸਤੋ, ਜੇਕਰ ਤੁਸੀਂ ਵੀ ਆਪਣਾ ਸੁਪਨੇ ਦਾ ਘਰ ਬਣਾਉਣਾ ਚਾਹੁੰਦੇ ਹੋ ਤਾਂ ਵੀਰ ਹੋਰਾਂ ਨੂੰ ਕੰਟੈਕਟ ਕਰ ਲਿਓ, ਨੰਬਰ ਮੈਂ ਸਕਰੀਨ ਤੇ ਪਾਇਆ। ਖਾਸ ਕਰਕੇ ਨੀਅਰ ਪਟਿਆਲੇ ਤੋਂ ਸੌ ਕਿਲੋਮੀਟਰ ਦੇ ਏਰੀਆ ਦੇ ਵਿੱਚ ਵੀਰ ਹੋਰੀ ਕੰਮ ਕਰਦੇ ਆ ਤੇ ਟੀਮਾਂ ਬਹੁਤ ਨੇ, ਕਿਉਂਕਿ ਮੈਂ ਵੀਰ ਹੋਰਾਂ ਸਿਵਲ ਦਾ ਵਰਕ ਵੀ ਦੇਖ ਕੇ ਆਇਆ ਜੋ ਚੱਲ ਰਹੇ ਨੇ ਉੱਥੇ ਵੀ ਪ੍ਰੋਪਰ ਉਸ ਤਰੀਕੇ ਨਾਲ ਕੰਮ ਕਰਦੇ ਨੇ ਵੀ ਇਨ ਫਿਊਚਰ ਤੁਹਾਡੇ ਘਰ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਜੀ।
ਤੇ ਜੇ ਸਰ ਇੱਕ ਚੀਜ਼ ਉਹ ਬਹੁਤ ਵੱਡੀ ਹੁੰਦੀ ਆ ਜਦੋਂ ਆਪਾਂ ਘਰ ਤਿਆਰ ਕਰਦੇ ਹਾਂ, ਤੁਸੀਂ ਪਹਿਲਾਂ ਹੀ ਦੱਸਿਆ ਵੀ ਤੁਹਾਨੂੰ ਸ਼ੌਂਕ ਆਪਦਾ ਹੁੰਦਾ ਵੀ ਸੋਹਣਾ ਬਣਾਉਣਾ, ਸੋਹਣਾ ਬਣਾਉਣ ਦੇ ਨਾਲ
ਸਰ, ਇਹ ਮੇਰਾ ਬਿਜ਼ਨਸ ਤਾਂ ਸਰ ਹੈ ਹੀ ਹੈ, ਇਹ ਮੇਰੀ ਹੌਬੀ ਵੀ ਹੈ।
ਜੀ।
ਇਸ ਕਰਕੇ ਜੇ ਹੌਬੀ ਵੀ, ਉਸ ਤੋਂ ਬਾਅਦ ਮੇਰੇ ਕਲਾਇੰਟ ਨੂੰ ਅਗਰ ਕੋਈ ਦਿੱਕਤ ਵੀ ਆ ਜਾਂਦੀ, ਪਹਿਲੀ ਗੱਲ ਤਾਂ ਇੰਨੀ ਜਲਦੀ ਕੋਈ ਦਿੱਕਤ ਆਉਂਦੀ ਨਹੀਂ। ਮੰਨ ਲਓ ਅਗਰ ਕੋਈ ਦਿੱਕਤ ਵੀ ਆਉਂਦੀ ਹੈ, ਚਾਹੇ ਉਹ ਸਾਡਾ ਕੰਮ ਕੀਤਾ ਹੋਇਆ ਉਹਦੇ ਵਿੱਚ ਵੀ, ਚਾਹੇ ਨਹੀਂ ਕੀਤਾ ਹੋਇਆ, ਅਸੀਂ ਕਾਲ ਕਰੋ, ਚਾਹੇ ਸਾਲ, ਦੋ ਸਾਲ, ਤਿੰਨ ਸਾਲ, ਪੰਜ ਸਾਲ ਬਾਅਦ ਉਹ ਕੰਮ ਅੱਛੀ ਖਾਸੀ ਹੀ ਕਰਵਾ ਕੇ ਦੇਵਾਂਗੇ। ਉਸ ਤੋਂ ਬਾਅਦ ਇਹ ਸਰਵਿਸਿਜ਼ ਪੂਰੀ ਦੇਣੀਆਂ ਨੇ।
ਠੀਕ ਹੈ ਜੀ। ਜੀ ਤੇ ਨੰਬਰ ਦੋਸਤੋ ਸਕਰੀਨ ਤੇ, ਐਡਰੈਸ ਬਾਈ ਹੋਰਾਂ ਦਾ ਪਾਇਆ ਹੋਇਆ, ਤੁਸੀਂ ਸੰਪਰਕ ਕਰ ਸਕਦੇ ਹੋ ਤੇ ਆਪਣੇ ਸੁਪਨੇ ਦਾ ਘਰ ਇਸ ਘਰ ਵਾਂਗ ਸੋਹਣਾ ਘਰ ਬਣਾ ਸਕਦੇ ਹੋ। ਧੰਨਵਾਦ ਦੋਸਤੋ।